ਇੱਕ ਤੁਹਾਡੇ ਨਾਲ ਗੱਲ ਸਾਂਝੀ ਕਰੂੰਗਾ, ਇੱਕ ਮਿੰਟ ਬੰਦ ਰੱਖੀ ਯਾਰ। ਮੈਂ ਨਾ ਜਦੋਂ ਨਵਾਂ ਨਵਾਂ ਭੇਟਾਂ ਗਾਉਣ ਲੱਗਿਆ ਬਾਬਾ ਜੀ ਦੀਆਂ, ਮੈਨੂੰ ਬੜੇ ਲੋਕਾਂ ਨੇ ਕਿਹਾ, ਕਹਿੰਦੇ ਵੀ ਤੇਰੇ ਪੰਜਾਬੀ, ਮੇਰਾ ਪੰਜਾਬੀ ਗਾਣਾ ਆਇਆ ਸੱਤ ਤੋਂ ਅੱਠ ਸੌ ਪੰਜਾਬੀ ਗਾਣਾ ਆਇਆ ਹੋਇਆ ਮੇਰਾ, ਜਿਹਦੇ ਵਿੱਚ ਕੁਲਦੀਪ ਮਾਣਕ ਸਾਹਿਬ, ਜੈਜੀ ਬੈਂਸ, ਦਿਲਜੀਤ ਦੋਸਾਂਝ, ਨਛੱਤਰ ਗਿੱਲ, ਸਿੱਪੀ ਗਿੱਲ, ਨਿੱਕੂ ਪਾਜੀ ਔਰ ਰਵਿੰਦਰ ਗਰੇਵਾਲ, ਸਤਵਿੰਦਰ ਬਿੱਟੀ, ਮਿਸ ਪੂਜਾ, ਜਿੰਨੇ ਨਾਮ ਤੁਸੀਂ ਕਲਾਕਾਰਾਂ ਦੇ ਲੈ ਦੋਗੇ, ਸਾਰਿਆਂ ਨੇ ਮੇਰੇ ਪੰਜਾਬੀ ਗਾਣੇ ਗਾਏ ਆ, ਸਾਰਿਆਂ ਨੇ। ਔਰ ਤੁਸੀਂ ਵਿਆਹਾਂ 'ਚ ਸੁਣੇ ਆ, ਭੰਗੜੇ ਪਾਏ ਆ ਉਹਨਾਂ ਗਾਣਿਆਂ ਦੇ ਉੱਤੇ। ਔਰ ਪਰ ਮੈਂ ਦੋ ਹਜ਼ਾਰ ਤਰਾਨਵੇਂ ਤੋਂ, ਉੱਨੀ ਸੌ ਤਰਾਨਵੇਂ ਤੋਂ ਲੈ ਕੇ ਦੋ ਹਜ਼ਾਰ ਚੌਦਾਂ ਤੱਕ ਧੱਕੇ ਹੀ ਖਾਦੇ। ਮੈਂ ਪਿਆਰ ਦੇ ਚੱਕਰ 'ਚ ਫਿਰੀ ਗਿਆ ਵੀ ਚਲੋ ਪਿਆਰ ਆ, ਪਿਆਰ ਆ, ਪਿਆਰ ਆ, ਗਾਣਾ ਆ ਵੀ ਲੈ ਗਿਆ, ਗਾਣਾ ਉਹ ਵੀ ਲੈ ਗਿਆ, ਪੈਸੇ ਕਿਸੇ ਨੇ ਨਹੀਂ ਦਿੱਤੇ। ਪਰ ਜਦ ਕਿਰਪਾ ਕੀਤੀ ਹੈ ਨਾ ਪੌਣਾ ਹਾਰੀ ਤੇ ਮਾਤਾ ਰਾਣੀ ਦੇ ਭਗਤਾਂ ਨੇ ਕਿਰਪਾ ਕੀਤੀ ਆ, ਤਾੜੀ ਮਾਰ ਦਿਓ ਆਪਣੇ ਆਪਣੇ ਨੂੰ। ਔਰ ਮੈਂ ਸੱਚ ਕਹਿਣਾ, ਕ੍ਰੈਡਿਟ ਬਾਰ 'ਚ ਜਿੰਨੇ ਬਾਬੇ ਗੱਲੇ ਲਾ ਕੇ ਬੈਠੇ ਹੋਏ ਨੇ, ਕਦੇ ਉਹਨਾਂ ਨੇ ਤੁਹਾਨੂੰ ਨਹੀਂ ਦੱਸਿਆ ਗੱਡੀ ਕਿੱਥੋਂ ਆਈ, ਪਲਾਟ ਕਿੱਥੋਂ ਆਇਆ, ਸਾਡੇ ਹੋਟਲ ਕਿੱਥੇ ਕਿੱਥੇ ਖੁੱਲੇ ਨੇ। ਮੈਂ ਸ਼ਰੇਆਮ, ਅਸੀਂ ਸਟੇਜ ਤੇ ਕਲਾਕਾਰ, ਅਸੀਂ ਫੋਨ ਤੇ ਵੀ ਆਪਦਾ ਰੇਟ ਦੱਸਦੇ ਆ, ਭਾਈ ਇੰਨੇ ਲੈਣੇ ਆ। ਅਸੀਂ ਸ਼ਰੇਆਮ ਕਹਿੰਦੇ ਆ ਵੀ ਭਾਈ ਅਸੀਂ ਮਾਤਾ ਰਾਣੀਆਂ ਤੇ ਬਾਬਾ ਜੀ ਦੀਆਂ ਸੰਗਤਾਂ ਦਾ ਦਿੱਤਾ ਖਾਂਦੇ ਆ। ਤਾੜੀ ਮਾਰ ਦਿਓ ਇੱਕ ਵਾਰੀ, ਇਹ ਕਹਿ ਕੇ ਦਿਖਾ ਦੇਣ ਕਿਤੇ ਵੀ ਸੰਗਤਾਂ ਆਉਂਦੀਆਂ ਨੇ, ਗੱਲੇ 'ਚ ਪੈਸੇ ਪਾਉਂਦੀਆਂ, ਅਸੀਂ ਤਾਂ ਬੈਠੇ ਆ। ਕਦੇ ਨਹੀਂ ਕਹਿੰਦੇ। ਮੈਂ ਕਿਤੇ ਸੱਚ ਬੋਲ ਜਾਂਦਾ, ਫਿਰ ਇਹਨਾਂ ਦੇ ਚੁੱਭ ਜਾਂਦਾ ਥੋੜਾ ਜਿਹਾ। ਮੈਂ ਫਿਰ ਬਾਹਲਾ, ਹਾਲੇ ਭੇਟਾਂ ਹੋਰ ਵੀ ਬਹੁਤ ਪਈਆਂ ਨੇ। ਬਾਬਾ ਜੀ ਨੂੰ ਕਿਰਪਾ ਕੀਤੀ ਆ ਵੀ ਕਿਤੇ ਦੁਸ਼ਮਣ ਬਾਹਲੇ ਨਾ ਬਣ ਜਾਣ, ਤਾਂ ਕਰਕੇ ਇੱਕ ਦੋ ਬਹੁਤ ਸੋਢੀ ਨੂੰ ਪਤਾ ਮੇਰੀਆਂ ਆਉਣ ਵਾਲੀਆਂ ਭੇਟਾਂ ਕਿੰਨੀਆਂ ਕਿੰਨੀਆਂ ਕਿ ਨਹੀਂ। ਔਰ ਜਦੋਂ ਮੈਂ ਭੇਟਾਂ ਗਾਉਣ ਲੱਗਿਆ ਨਾ ਨਵਾਂ ਨਵਾਂ, ਔਰ ਸੱਚੀ ਗੱਲ ਦੱਸਦਾ, ਮੈਂ ਇਹ ਨਹੀਂ ਕਿ ਮੈਂ ਕਲਾਕਾਰਾਂ ਨੂੰ ਪਿਆਰ ਨਹੀਂ ਕਰਦਾ, ਮੈਂ ਸਾਰਿਆਂ ਨੂੰ ਪਿਆਰ ਕਰਦਾ। ਮੈਨੂੰ ਕੋਈ ਸ਼ਿਕਵਾ ਨਹੀਂ ਕਿ ਉਹਨਾਂ ਨੇ ਮੈਨੂੰ ਪੈਸੇ ਨਹੀਂ ਦਿੱਤੇ। ਜਿਹਨੇ ਦੇਣੇ ਸੀ ਉਹਨੇ ਦੇਤੇ, ਮਹਾਰਾਣੀ ਨੇ ਦੇਤੇ। ਉਹਦੇ ਜਾਗਰਣ ਮਿਲਦੇ ਆ, ਜਾਗਰਣ 'ਚ ਅਸੀਂ ਮਿਹਨਤ ਕਰਦੇ ਆ, ਤੁਸੀਂ ਸਾਨੂੰ ਸਾਡੀ ਮਿਹਨਤ ਦਾ ਮੁੱਲ ਦਿੰਦੇ ਹੋ, ਹਾਲਾਂਕਿ ਸਾਡੀ ਮਿਹਨਤ ਤੋਂ ਵੱਧ ਦੇ ਕੇ ਤੋਰਦੇ ਹੋ। ਜਿਹੜੇ ਪੈਸੇ ਮੈਂ ਮੰਗੇ ਉਹ ਤਾਂ ਤੁਸੀਂ ਦੇਣੇ ਹੀ ਦੇਣੇ ਆ, ਉਹ ਤੋਂ ਬਿਨਾਂ ਤੁਸੀਂ ਕਿੰਨਾ ਪਿਆਰ ਦੇ ਕੇ ਗਏ ਹੋ ਸਟੇਜ ਤੇ। ਇੱਕ ਵਾਰੀ ਤਾੜੀ ਲਾ ਦਿਓ ਆਪਣੇ ਆਪਣੇ ਨਾਲ। ਇਹ ਤੁਹਾਡੀ ਮੁਹੱਬਤ ਆ, ਤੁਸੀਂ ਪਿਆਰ ਕਰਦੇ ਹੋ। ਅਸੀਂ ਮਾਤਾ ਰਾਣੀ ਤੋਂ ਮੰਗਦੇ ਆ, ਉਹਦੇ ਭਗਤਾਂ ਤੋਂ ਮੰਗਦੇ ਆ, ਜਿਨ੍ਹਾਂ ਨੇ ਸਾਨੂੰ ਦੇ ਕੇ ਕਦੇ ਵੀ ਮਿਹਣਾ ਨਹੀਂ ਮਾਰਨਾ। ਉੱਥੋਂ ਹੀ ਮੰਗਣਾ ਚਾਹੀਦਾ ਜਿੱਥੋਂ ਮਿਹਣਾ ਨਾ ਵੱਜੇ ਕਦੇ ਵੀ। ਔਰ ਇੱਕ ਕਲਾਕਾਰ ਦਾ ਮੈਂ ਕਰਜ਼ਦਾਰ ਹਾਂ ਸਾਰੀ ਉਮਰ ਲਈ, ਮੈਂ ਅੱਜ ਔਨ ਕੈਮਰਾ ਕਹਿਣਾ। ਔਰ ਉਹ ਕਲਾਕਾਰ ਜਿਹੜਾ ਮੈਨੂੰ ਪਹਿਲੀ ਵਾਰੀ ਬਾਬਾ ਬਾਲਕ ਨਾਥ ਲੈ ਕੇ ਗਿਆ ਸੀ, ਮੈਨੂੰ ਨਹੀਂ ਪਤਾ ਸੀ ਬਾਬਾ ਬਾਲਕ ਨਾਥ ਜੀ ਕਿੱਥੇ ਹੈ, ਨਹੀਂ ਪਤਾ ਸੀ। ਅਸੀਂ ਸਾਡਾ ਏਰੀਆ ਰਾੜਾ ਸਾਹਿਬ ਪੈਂਦਾ, ਅਸੀਂ ਉਧਰਲੇ ਪਾਸੇ ਬੀਸੀਆਰ ਦੇ ਵਿੱਚ ਇੱਕ ਪੁਰਾਣੀ ਇੱਕ ਪੁਰਾਣੀ ਰੀਲ ਦੇਖਦੇ ਹੁੰਦੇ ਸੀ, ਕਿਹੜੀ? ਜੌਣਾ ਮੋੜ, ਜਿੱਥੋਂ ਨੈਣਾ ਦੇਵੀ ਤੋਂ ਜੌਣੇ ਮੋੜ ਨੇ ਛਾਲ ਮਾਰੀ ਕਿ ਨਹੀਂ। ਅਸੀਂ ਉਹ ਦੇਖ ਕੇ ਸਿਰਫ ਉਧਰੋਂ ਪਿੰਡਾਂ ਚੋਂ ਨੈਣਾ ਦੇਵੀ ਜਾਂਦੇ ਹੁੰਦੇ ਸੀ। ਇੱਧਰ ਆ ਕੇ ਪਤਾ ਲੱਗਿਆ ਵੀ ਚਿੰਤਪੁਰਨੀ ਮਾਤਾ, ਜਵਾਲਾ ਮਾਤਾ, ਚਮੰਡਾ ਜੀ, ਕਾਂਗੜਾ ਜੀ, ਹਨਾ, ਵੈਸ਼ਨੋ ਦੇਵੀ, ਇੱਧਰ ਆ ਕੇ ਪਤਾ ਲੱਗਿਆ। ਇੱਕ ਕਲਾਕਾਰ ਦਾ ਮੈਂ ਰਿਣੀ ਆ ਜਿਹੜਾ ਬਾਬਾ ਬਾਲਕ ਨਾਥ ਮੈਨੂੰ ਦਰਬਾਰ ਤੇ ਲੈ ਕੇ ਗਿਆ। ਅੱਠ ਸਾਲ ਮੈਂ ਉਹਦਾ ਮੈਨੇਜਰ ਰਿਹਾ, ਵੀਹ ਤੋਂ ਪੱਚੀ ਉਹਨੇ ਮੇਰੇ ਪੰਜਾਬੀ ਗਾਣੇ ਗਾਏ। ਜਦੋਂ ਦੋ ਹਜ਼ਾਰ ਨੌਂ ਦੇ ਵਿੱਚ ਟੀ ਸੀਰੀਜ਼ ਕੰਪਨੀ ਨੇ ਉਹਨੂੰ ਕਹਿਤਾ ਵੀ ਅਸੀਂ ਤੇਰੇ ਗਾਣੇ ਰਿਲੀਜ਼ ਨਹੀਂ ਕਰਨੇ, ਪੰਜਾਬ ਦੀਆਂ ਕੰਪਨੀਆਂ ਨੇ ਜਵਾਬ ਦੇਤਾ। ਮੈਂ ਉਹਦਾ ਮੈਨੇਜਰ ਸੀ ਉਹ ਦਿਨਾਂ 'ਚ।
ਮੈਂ ਉਹਨੂੰ ਕਿਹਾ, ਭਾਜੀ ਹੁਣ ਕੀ ਕਰਾਂਗੇ, ਆਪਣੀ ਤਾਂ ਕੋਈ ਕੈਸਟ ਹੀ ਨਹੀਂ ਰਿਲੀਜ਼ ਕਰ ਰਿਹਾ। ਜੇ ਕੋਈ ਕਰਨਾ ਚਾਹੁੰਦਾ ਤਾਂ ਉੱਤੋਂ ਫੋਨ ਆ ਜਾਂਦਾ, ਕਰਨ ਨਹੀਂ ਦਿੰਦੇ। ਮੈਨੂੰ ਕਹਿੰਦਾ ਐਂ ਕਰੀ ਫਿਰ ਸਵੇਰੇ ਪੰਜ ਵਜੇ ਆ ਜੀ। ਮੈਂ ਕਿਹਾ ਕੀ ਕਰਨਾ? ਕਹਿੰਦਾ ਬਾਬਾ ਬਾਲਕ ਨਾਥ ਜਾਣਾ ਪੈਣਾ, ਫੇਰ ਗੱਲ ਬਣੂਗੀ। ਮੈਂ ਕਿਹਾ ਯਾਰ ਉਹ ਕਿੱਥੇ ਪੈਂਦਾ? ਕਹਿੰਦਾ ਤੂੰ ਘਰੇ ਤਾਂ ਆਈ। ਮੈਂ ਉਹਦੇ ਘਰੇ ਗਿਆ, ਗੱਡੀ ਕੱਢੀ, ਬਾਬਾ ਬਾਲਕ ਨਾਥ ਗਏ। ਉਹਨੇ ਦਿਓਟ ਸਿੱਧ ਦੀ ਪਹਿਲੀ ਪੌੜੀ ਤੋਂ ਉੱਤੇ ਤੱਕ ਡੰਡੌਤਾਂ ਕਰੀਆਂ, ਧੂਣੇ ਤੱਕ ਮੱਥਾ ਟੇਕ ਕੇ ਰੋਟ ਚੜਾ ਕੇ ਹਲੇ ਉਨੇ ਹੀ ਪਹੁੰਚੇ ਸੀ, ਮੈਨੂੰ ਫੋਨ ਆ ਗਿਆ ਟੀ ਸੀਰੀਜ਼ ਕੰਪਨੀ ਦਾ। ਕਹਿੰਦੇ ਭਈਆ ਆਪ ਦਿੱਲੀ ਆ ਜਾਓ, ਹਮ ਤੁਹਾਰੀ ਟੇਪ ਰਿਲੀਜ਼ ਕਰ ਦੇਂਗੇ। ਤਾੜੀ ਲਾ ਦਿਓ ਫਿਰ ਇੱਕ ਵਾਰੀ। ਬਾਬੇ ਸਾਡੇ 'ਚ ਪਾਵਰ ਬਹੁਤ ਆ। ਮੈਂ ਉਹਨੂੰ ਕਿਹਾ, ਮੈਂ ਕਿਹਾ ਯਾਰ ਵੀ ਕਮਾਲ ਹੋ ਗਈ, ਤੂੰ ਸੱਚੀ ਕਹਿੰਦਾ ਸੀ ਵੀ ਗੱਲ ਬਾਬਾ ਬਾਲਕ ਨਾਥ ਜਾ ਕੇ ਬਣੂ, ਬਣ ਗਈ। ਕਹਿੰਦਾ ਚੱਲ ਫਿਰ ਹੁਣ ਦਿੱਲੀ ਨੂੰ ਪਾ ਲਾ ਗੱਡੀ, ਇੱਧਰ ਨੂੰ ਕੱਢ ਲਾ ਚੰਡੀਗੜ੍ਹ ਨੂੰ। ਔਰ ਉਹਦੇ ਨਾਲੋਂ ਜਦੋਂ ਮੈਂ ਦੋ ਹਜ਼ਾਰ ਚੌਦਾਂ ਚੋਂ ਕਹਿੰਦਾ ਵੀ ਬੰਬੇ ਚੱਲੀਏ, ਮੈਂ ਕਿਹਾ ਨਹੀਂ, ਮੇਰੇ ਤੋਂ ਪੰਜਾਬ ਨਹੀਂ ਛੱਡਿਆ ਜਾਣਾ ਯਾਰ, ਜੀ ਨਹੀਂ ਕਰਦਾ। ਉਹ ਬੰਬੇ ਨੂੰ ਚੱਲਿਆ ਗਿਆ, ਫਿਰ ਅਮਰੀਕਾ ਨੂੰ ਚੱਲਿਆ ਗਿਆ। ਤੇ ਮੈਂ ਫਿਰ ਮੈਂ ਵੀ ਉਹੀ ਕੰਮ ਕੀਤਾ। ਮੈਂ ਕਿਹਾ ਵੀ ਇਹਦਾ ਵੀ ਕੰਮ ਜਿਹਾ ਨਹੀਂ ਬਣਦਾ ਸੀ, ਬਾਲਕ ਨਾਥ ਗਿਆ ਸੀ, ਫਿਰ ਮੈਂ ਵੀ ਜਾਈ ਉਹਨਾਂ ਕਿ ਨਹੀਂ, ਬੇਸ਼ੱਕ ਮੈਂ ਥੋੜਾ ਜਿਹਾ ਭਾਰਾ ਵਾਂ ਸਿਹਤ ਦਾ, ਪਰ ਫਿਰ ਮੈਂ ਵੀ ਬਾਬਾ ਬਾਲਕ ਨਾਥ ਦਰਬਾਰ ਤੇ ਜਾ ਕੇ ਡੰਡੌਤ ਪਾਈ। ਔਰ ਫਿਰ ਬਾਬਾ ਬਾਲਕ ਨਾਥ ਦਰਬਾਰ ਤੇ ਜਾ ਕੇ ਡੰਡੌਤ ਪਾਈ। ਉਦਣ ਦੀ ਬੱਲੇ ਬੱਲੇ ਆ। ਉਹ ਕਲਾਕਾਰ ਤੁਹਾਡੇ ਏਰੀਏ ਦਾ ਵਾ ਜਿਹੜਾ ਮੈਨੂੰ ਬਾਬਾ ਬਾਲਕ ਨਾਥ ਲੈ ਕੇ ਗਿਆ, ਉਹਦਾ ਨਾਮ ਦਿਲਜੀਤ ਦੋਸਾਂਝ। ਤਾੜੀ ਲਾ ਦਿਓ ਮਾੜੀ ਜੀ ਦੱਬ ਕੇ। ਔਰ ਜਿਹਨੇ ਮੈਨੂੰ ਬਾਬੇ ਦਾ ਦਰਬਾਰ ਦਿਖਾਇਆ।